ਕੋਈ ਗੱਲਬਾਤ ਨਹੀਂ ਜੀ, ਇੱਕ ਮਿੰਟ ਦੇ ਵਿੱਚ ਮੇਰੇ ਹੱਥ 'ਚ ਪਰਸ ਸੀਗਾ, ਪਰਸ ਦੀ ਬੈਲਟ ਮੇਰੇ ਹੱਥ 'ਚ ਰਹਿ ਗਈ ਤੇ ਪਰਸ ਖੋਹ ਕੇ ਲੈ ਗਏ। ਬਸ ਇੱਕ ਸਕਿੰਟ ਲੱਗਿਆ ਕੁਛ।
ਕੀ ਕੀ ਕੁਛ ਸੀਗਾ ਪਰਸ ਦੇ ਵਿੱਚ ਜੀ?
ਪਰਸ ਵਿੱਚ 5-6 ਲੱਖ ਰੁਪਇਆ ਸੀਗਾ, ਆਧਾਰ ਕਾਰਡ, ਪੈਨ ਕਾਰਡ, ਹੋਰ ਛੋਟਾ ਮੋਟਾ ਸਮਾਨ ਸੀਗਾ।
ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਚੰਡੀਗੜ੍ਹ ਜਾ ਰਹੇ ਸੀ ਜੀ।
ਸਰ, ਅਸੀਂ ਜੁਝਾਰ ਵਾਸਤੇ ਜਾਣਾ ਸੀ, 7:45 ਵਜੇ ਜਿਹੜੀ ਮੋਹਾਲੀ ਜਾਣਾ ਸੀ ਫੋਰਟਿਸ ਮਿਰਚੀ ਦੇ ਟ੍ਰੀਟਮੈਂਟ ਚੱਲਦਾ ਤੇ ਦਵਾਈ ਲੈਣ ਜਾਣਾ ਸੀ ਡਾਕਟਰ ਕੋਲੋਂ। ਤੇ ਵੈਸੇ ਉਹਦੇ 'ਚ ਉਦੋਂ ਦੋ ਮੈਂ ਮਿਸਿਜ਼ ਨੂੰ ਇੱਥੇ ਛੱਡ ਕੇ ਸਕੂਟਰ ਤੇ ਘਰੇ ਛੱਡਣ ਗਿਆ ਸੀ ਤੇ ਆਂਦੇ ਹੀ ਭਾਣਾ ਵਾਪਰ ਗਿਆ ਸੀ ਤੇ ਲੋਕ ਖੜੇ ਸੀ ਸਾਰੇ, ਮੈਡਮ ਘਬਰਾਹਟ ਸੀਗੇ ਉਹ ਜਦੋਂ ਆਏ ਆ।
ਕੀ ਮਤਲਬ ਗੱਲਬਾਤ ਕੀ ਹੋਈ ਵੀ ਮਤਲਬ?
ਬਸ ਦੋ ਮੋਟਰਸਾਈਕਲ ਤੇ ਪਿੱਛੋਂ ਬੰਦੇ ਆਏ ਸੀਗੇ, ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਉਹਨਾਂ ਨੇ ਮੈਡਮ ਤੋਂ ਪਰਸ ਖੋਹਣ ਦੀ ਬੜੀ ਕੋਸ਼ਿਸ਼ ਕੀਤੀ, ਖੋਹ ਲਿਆ, ਉਹ ਤਣੀ ਮੈਡਮ ਦੇ ਹੱਥ 'ਚ ਰਹਿ ਗਈ ਤੇ ਉਹ ਪਰਸ ਖੋਹ ਕੇ ਲੈ ਗਏ ਆ।
ਕੀ ਕੁਛ ਸੀਗਾ ਪਰਸ?
ਉਹਦੇ 'ਚ ਡਾਕੂਮੈਂਟਸ ਹੈ ਜੀ, ਆਧਾਰ ਕਾਰਡ, ਪੈਨ ਕਾਰਡ, ਬਾਕੀ ਹੋਰ ਸਮਾਨ ਛੋਟਾ ਛੋਟਾ ਮੋਟਾ ਸਾਰਾ ਤੇ ਪੈਸੇ ਹੈਗੇ ਸੀ 5 ਤੋਂ 6 ਲੱਖ ਰੁਪਏ ਦੇ ਲਗਭਗ।
6 ਲੱਖ ਰੁਪਏ ਕਾਹਦੇ ਵਾਸਤੇ ਚੱਲੇ ਸੀ?
ਅਸੀਂ ਪਟਿਆਲੇ ਮੈਂ ਮਕਾਨ ਖਰੀਦਿਆ ਸੀ, ਉਹਦੀ ਰਜਿਸਟਰੀ ਕਰਾਉਣੀ ਸੀ ਜੀ।
ਰਜਿਸਟਰੀ ਕਰਾਉਣ ਚੱਲੇ ਸੀ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਸਾਨੂੰ ਪੈਸੇ ਵਾਪਸ ਮਿਲਣੇ ਚਾਹੀਦੇ, ਬਸ ਹੋਰ ਕੀ, ਮੰਗ ਤਾਂ ਇਹੀ ਹੁੰਦੀ ਹੈ, ਬਸ ਹੋਰ ਕੀ ਕਰਨਾ ਹੁੰਦਾ ਜੀ।
ਜਦੋਂ ਇਹ ਕਰੀਬ 7:45 ਵਜੇ ਦੀ ਵਾਰਦਾਤ ਆ, ਤੇ ਇੱਥੇ ਰਸ਼ ਬਹੁਤ ਹੁੰਦਾ ਬੱਸ ਅੱਡੇ ਦੇ ਤੇ।
ਹਾਂ, ਬਸ 7:30 7:45 ਦੇ ਵਿੱਚ ਵਿੱਚ। ਰਸਤਾ ਮੈਡਮ ਇੱਥੇ ਇਕੱਲੇ ਖੜੇ ਸੀ, ਬਾਕੀ ਆਸੇ-ਪਾਸੇ ਸੀਗੇ ਹਲੇ, ਮਤਲਬ ਬੱਸ ਆਉਣ ਚ 5-7 ਮਿੰਟ ਸੀਗੇ ਹਲੇ।
ਤੁਸੀਂ ਕਿੱਥੇ ਸੀ?
ਮੈਂ ਮੈਡਮ ਨੂੰ ਛੱਡ ਕੇ ਸਕੂਟਰ ਘਰੇ ਛੱਡਣ ਲਾਉਣ ਗਿਆ ਸੀ।
ਅੱਛਾ, ਉਹਦੇ ਟਾਈਮ 'ਚ
ਉਹ ਉਹਨੇ ਟਾਈਮ 'ਚ ਹੀ ਭਾਣਾ ਵਾਪਰਿਆ।
ਕੋਈ ਗੱਲਬਾਤ ਨਹੀਂ ਜੀ, ਇੱਕ ਮਿੰਟ ਦੇ ਵਿੱਚ ਮੇਰੇ ਹੱਥ 'ਚ ਪਰਸ ਸੀਗਾ, ਪਰਸ ਦੀ ਬੈਲਟ ਮੇਰੇ ਹੱਥ 'ਚ ਰਹਿ ਗਈ ਤੇ ਪਰਸ ਖੋਹ ਕੇ ਲੈ ਗਏ। ਬਸ ਇੱਕ ਸਕਿੰਟ ਲੱਗਿਆ ਕੁਛ।
ਕੀ ਕੀ ਕੁਛ ਸੀਗਾ ਪਰਸ ਦੇ ਵਿੱਚ ਜੀ?
ਪਰਸ ਵਿੱਚ 5-6 ਲੱਖ ਰੁਪਇਆ ਸੀਗਾ, ਆਧਾਰ ਕਾਰਡ, ਪੈਨ ਕਾਰਡ, ਹੋਰ ਛੋਟਾ ਮੋਟਾ ਸਮਾਨ ਸੀਗਾ।
ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਚੰਡੀਗੜ੍ਹ ਜਾ ਰਹੇ ਸੀ ਜੀ।
ਸਰ, ਅਸੀਂ ਜੁਝਾਰ ਵਾਸਤੇ ਜਾਣਾ ਸੀ, 7:45 ਵਜੇ ਜਿਹੜੀ ਮੋਹਾਲੀ ਜਾਣਾ ਸੀ ਫੋਰਟਿਸ ਮਿਰਚੀ ਦੇ ਟ੍ਰੀਟਮੈਂਟ ਚੱਲਦਾ ਤੇ ਦਵਾਈ ਲੈਣ ਜਾਣਾ ਸੀ ਡਾਕਟਰ ਕੋਲੋਂ। ਤੇ ਵੈਸੇ ਉਹਦੇ 'ਚ ਉਦੋਂ ਦੋ ਮੈਂ ਮਿਸਿਜ਼ ਨੂੰ ਇੱਥੇ ਛੱਡ ਕੇ ਸਕੂਟਰ ਤੇ ਘਰੇ ਛੱਡਣ ਗਿਆ ਸੀ ਤੇ ਆਂਦੇ ਹੀ ਭਾਣਾ ਵਾਪਰ ਗਿਆ ਸੀ ਤੇ ਲੋਕ ਖੜੇ ਸੀ ਸਾਰੇ, ਮੈਡਮ ਘਬਰਾਹਟ ਸੀਗੇ ਉਹ ਜਦੋਂ ਆਏ ਆ।
ਕੀ ਮਤਲਬ ਗੱਲਬਾਤ ਕੀ ਹੋਈ ਵੀ ਮਤਲਬ?
ਬਸ ਦੋ ਮੋਟਰਸਾਈਕਲ ਤੇ ਪਿੱਛੋਂ ਬੰਦੇ ਆਏ ਸੀਗੇ, ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਉਹਨਾਂ ਨੇ ਮੈਡਮ ਤੋਂ ਪਰਸ ਖੋਹਣ ਦੀ ਬੜੀ ਕੋਸ਼ਿਸ਼ ਕੀਤੀ, ਖੋਹ ਲਿਆ, ਉਹ ਤਣੀ ਮੈਡਮ ਦੇ ਹੱਥ 'ਚ ਰਹਿ ਗਈ ਤੇ ਉਹ ਪਰਸ ਖੋਹ ਕੇ ਲੈ ਗਏ ਆ।
ਕੀ ਕੁਛ ਸੀਗਾ ਪਰਸ?
ਉਹਦੇ 'ਚ ਡਾਕੂਮੈਂਟਸ ਹੈ ਜੀ, ਆਧਾਰ ਕਾਰਡ, ਪੈਨ ਕਾਰਡ, ਬਾਕੀ ਹੋਰ ਸਮਾਨ ਛੋਟਾ ਛੋਟਾ ਮੋਟਾ ਸਾਰਾ ਤੇ ਪੈਸੇ ਹੈਗੇ ਸੀ 5 ਤੋਂ 6 ਲੱਖ ਰੁਪਏ ਦੇ ਲਗਭਗ।
6 ਲੱਖ ਰੁਪਏ ਕਾਹਦੇ ਵਾਸਤੇ ਚੱਲੇ ਸੀ?
ਅਸੀਂ ਪਟਿਆਲੇ ਮੈਂ ਮਕਾਨ ਖਰੀਦਿਆ ਸੀ, ਉਹਦੀ ਰਜਿਸਟਰੀ ਕਰਾਉਣੀ ਸੀ ਜੀ।
ਰਜਿਸਟਰੀ ਕਰਾਉਣ ਚੱਲੇ ਸੀ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਸਾਨੂੰ ਪੈਸੇ ਵਾਪਸ ਮਿਲਣੇ ਚਾਹੀਦੇ, ਬਸ ਹੋਰ ਕੀ, ਮੰਗ ਤਾਂ ਇਹੀ ਹੁੰਦੀ ਹੈ, ਬਸ ਹੋਰ ਕੀ ਕਰਨਾ ਹੁੰਦਾ ਜੀ।
ਜਦੋਂ ਇਹ ਕਰੀਬ 7:45 ਵਜੇ ਦੀ ਵਾਰਦਾਤ ਆ, ਤੇ ਇੱਥੇ ਰਸ਼ ਬਹੁਤ ਹੁੰਦਾ ਬੱਸ ਅੱਡੇ ਦੇ ਤੇ।
ਹਾਂ, ਬਸ 7:30 7:45 ਦੇ ਵਿੱਚ ਵਿੱਚ। ਰਸਤਾ ਮੈਡਮ ਇੱਥੇ ਇਕੱਲੇ ਖੜੇ ਸੀ, ਬਾਕੀ ਆਸੇ-ਪਾਸੇ ਸੀਗੇ ਹਲੇ, ਮਤਲਬ ਬੱਸ ਆਉਣ ਚ 5-7 ਮਿੰਟ ਸੀਗੇ ਹਲੇ।
ਤੁਸੀਂ ਕਿੱਥੇ ਸੀ?
ਮੈਂ ਮੈਡਮ ਨੂੰ ਛੱਡ ਕੇ ਸਕੂਟਰ ਘਰੇ ਛੱਡਣ ਲਾਉਣ ਗਿਆ ਸੀ।
ਅੱਛਾ, ਉਹਦੇ ਟਾਈਮ 'ਚ।
ਉਹ ਉਹਨੇ ਟਾਈਮ 'ਚ ਹੀ ਭਾਣਾ ਵਾਪਰਿਆ।